ਅੰਮ੍ਰਿਤਸਰ ਦੇ ਵਿੱਚ ਇੱਕ ਦਿਨ ਦੇ ਵਿੱਚ ਹੀ ਦੂਜੀ ਵਾਰ firing ਦੀ ਘਟਨਾ ਸਾਹਮਣੇ ਆਈ ਹੈ। ਬਦਮਾਸ਼ਾਂ ਦੇ ਵੱਲੋਂ ਬੰਦੇ ਦੇ ਸਿਰ ਦੇ ਉੱਤੇ ਗੋਲੀ ਮਾਰੀ ਗਈ ਹੈ, ਜਿਸ ਕਰਕੇ ਉਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦਿਨ ਦਿਹਾੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਉਸ ਦੀ ਪਹਿਚਾਣ ਵਰਿੰਦਰ ਸਿੰਘ ਵਜੋਂ ਹੋਈ ਹੈ, ਜੋ ਕਿ ਆਪਣੇ ਬੱਚਿਆਂ ਨੂੰ ਸਕੂਲ ਛੱਡ ਕੇ ਰੋਜ਼ ਦੀ ਤਰ੍ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ ਗਿਆ ਸੀ, ਤਾਂ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਉਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਪਰਿਵਾਰਿਕ ਮੈਂਬਰਾਂ ਦੇ ਵੱਲੋਂ ਆਪਣੇ ਹੀ ਜਵਾਈ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਵੱਲੋਂ ਪਹਿਲਾਂ ਵੀ ਸਾਡੇ ਘਰ ਦੇ ਉੱਤੇ firing ਕੀਤੀ ਗਈ ਸੀ ਤੇ ਇਸ ਘਟਨਾ ਦੀ ਜਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਤਾਂ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਗਈ, ਤਾਂ ਹੁਣ ਅੱਜ ਉਸ ਦੇ ਵੱਲੋਂ ਹੀ ਭੇਜੇ ਗਏ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਕਿਸੇ ਵੀ ਪੁਲਿਸ ਅਧਿਕਾਰੀ ਦੇ ਵੱਲੋਂ ਕੋਈ ਵੀ ਬਿਆਨ ਜਿਹੜਾ ਉਹ ਨਹੀਂ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ, ਘਟਨਾ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਪਰਿਵਾਰ ਦੇ ਵੱਲੋਂ ਪੁਲਿਸ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ ਕਿ ਪਹਿਲਾਂ ਦਿੱਤੀ ਸ਼ਿਕਾਇਤ ਦੇ ਉੱਤੇ ਜੇਕਰ ਪੁਲਿਸ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਜਾਂਦੀ ਤਾਂ ਅੱਜ ਇਹ ਘਟਨਾ ਨਾ ਵਾਪਰਦੀ। ਫਿਲਹਾਲ ਉਹਨਾਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਬਦਮਾਸ਼ਾਂ ਦੇ ਵੱਲੋਂ, ਜਿਨ੍ਹਾਂ ਨੇ ਭਰੇ ਬਾਜ਼ਾਰ firing ਕੀਤੀ ਹੈ। ਫਿਲਹਾਲ ਪੁਲਿਸ ਵੱਲੋਂ ਮੌਕੇ ਦੇ ਉੱਤੇ ਜਾ ਕੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਔਰ ਉਹਨਾਂ ਦੋ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਦੋ ਨੌਜਵਾਨ ਕੌਣ ਸੀ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਜੋ ਵੀ ਬਿਆਨ ਜਾਰੀ ਕੀਤਾ ਜਾਏਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਭਰੇ ਬਾਜ਼ਾਰ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਸ਼ਖਸ ਦਾ ਕਤਲ ਕਰ ਦਿੱਤਾ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਮਨਿੰਦਰ ਕੌਰ।
ਇਹ ਕੀ ਲੱਗਦਾ ਜਿਹਦਾ ਡੈਥ ਹੋਈ, ਕੀ ਗੱਲ ਹੋਈ ਕੀ ਹੈ?
ਮੇਰੇ ਹਸਬੈਂਡ ਆ, ਮੇਰੀ ਦੋਹਤੀ ਦਾ ਘਰ ਵਾਲਾ ਨਿਸ਼ਾਨ ਸਿੰਘ, ਡੇਰਾ ਬਾਬਾ ਨਾਨਕ ਰਹਿੰਦਾ।
ਹੂੰ ਹੂੰ
ਇਹ ਥੋੜ੍ਹਾ ਚਿਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ। ਅਸੀਂ ਆਪਣੀ ਕੁੜੀ ਨੂੰ ਦੋ ਵਾਰੀ ਲੈ ਆਏ ਹਾਂ ਘਰੇ, ਫੇਰ ਇਹ ਧਮਕੀਆਂ ਦੇਣ ਲੱਗ ਪਿਆ। ਫਿਰ ਇਹ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ 2 ਮਹੀਨੇ ਪਹਿਲਾਂ। ਅਸੀਂ ਘਰ ਛੱਡ ਕੇ 15 ਦਿਨ ਅਸੀਂ ਬਾਹਰ ਰਹੇ, ਘਰੇ ਨਹੀਂ ਆਏ। ਫਿਰ ਅਸੀਂ ਚਲੋ ਥੋੜ੍ਹਾ ਠੰਡਾ ਹੋਇਆ, ਫਿਰ ਅਸੀਂ ਲੈ ਕੇ ਆਏ ਘਰੇ ਵੀ ਚਲੋ ਅਸੀਂ ਘਰੇ ਰਹੀਏ, ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ। ਅਸੀਂ ਬੱਚੇ ਸਕੂਲ ਛੱਡਣ ਜਾਣੇ ਘਰ, ਇਹਦਾ ਕੋਈ ਪਤਾ ਨਹੀਂ। ਇਹ ਧਮਕੀਆਂ ਦਿੰਦਾ ਹੁੰਦਾ ਸੀ, ਮੇਰੇ ਭਣੇਵੇਂ ਨੂੰ ਧਮਕੀਆਂ ਲਾਉਂਦਾ, ਰੋਜ਼ ਰਾਤ ਨੂੰ ਫੋਨ ਕਰਦਾ, ਰੋਜ਼ ਕਹਿੰਦਾ ਮੈਂ ਆਉਣ ਲੱਗਾ, ਮੈਂ ਗੋਲੀਆਂ ਮਾਰਨ ਆਉਣ ਲੱਗਾ। ਉਹ ਕਹਿੰਦੇ ਆ ਜਾ, ਸਾਡੇ ਕੋਲ ਆ। ਤੇ ਇਹਨਾਂ ਨੇ ਪਰਚੇ 'ਚੋਂ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵਿੱਚ ਹੈਗਾ। ਥੋੜ੍ਹੇ ਦਿਨ ਹੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵਿੱਚ, ਤੁਸੀਂ ਆਪਣੀ ਲੜਾਈ ਆਪ ਨਜਿੱਠ ਲਓ। ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ। ਬੱਚੇ ਛੱਡਣ ਗਏ ਸਵੇਰੇ, ਗੋਲੀਆਂ ਮਾਰ ਗਿਆ ਵਾ।
ਕਿੱਥੇ ਮਾਰੀਆਂ ਗੋਲੀਆਂ ਇਹਨਾਂ ਨੇ?
ਇਹ ਮੈਨੂੰ ਨਹੀਂ ਪਤਾ ਕਿਤੇ, ਇੱਥੇ ਮਰਵਾਹ ਦੀ ਦੁਕਾਨ ਲਾਗੇ, ਛਾੜੇ ਸਾਹਿਬ ਲਾਗੇ, ਉੱਥੇ ਮਾਰ ਗਿਆ ਗੋਲੀਆਂ।
ਨਿਸ਼ਾਨ ਸਿੰਘ ਆਪ ਹੀ ਆਇਆ?
ਨਹੀਂ, ਉਹ ਆਪ ਕਹਿੰਦੇ ਬਾਹਰ ਆ, ਬਾਹਰੋਂ ਉਹਨੇ ਕਿਸੇ ਨੂੰ ਫਰੋਤੀ ਦਿੱਤੀ ਆ, ਕਿਸੇ ਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ। ਹੋਰ ਕਿਸੇ ਨੂੰ ਮੇਰੇ ਜੇਠ ਕੋ ਵੀ ਉਹ ਡਰਦਾ ਏ, ਉਹਨਾਂ ਦੇ ਸਾਹਮਣੇ ਨਹੀਂ ਆਉਂਦਾ, ਉਹਨੂੰ ਪਤਾ ਇਹਨਾਂ ਨੇ ਮਾਰ ਦੇਣਾ ਮੈਨੂੰ। ਤੇ ਮੇਰੇ ਘਰ ਵਾਲੇ ਨੂੰ, ਮੇਰਾ ਘਰ ਵਾਲਾ ਸਾਈਂ ਲੋਕ ਵਿਚਾਰਾ, ਉਹਨਾਂ ਨੂੰ ਮਾਰ ਗਿਆ।
ਉਹ ਤੁਹਾਨੂੰ ਧਮਕੀ ਦਿੰਦੇ ਸੀ ਮਾਰਨ ਦੀ ਕੋਈ?
ਮੇਰੇ ਭਣੇਵੇਂ ਨੂੰ ਧਮਕੀਆਂ ਦਿੰਦਾ ਸੀ ਰੋਜ਼ ਕਿ ਮੈਂ ਗੋਲੀਆਂ ਚਲਾਉਣ ਆਉਣ ਲੱਗਾ ਵਾਂ, ਤੇ ਉਹ ਕਹਿੰਦਾ ਆ ਜਾ। ਇੱਕ ਦੋ ਵਾਰੀ ਤੇ ਅਸੀਂ 3-4 ਦਿਨ ਰਾਤ ਉੱਧਰ ਹੀ ਸੁੱਤੇ ਘਰੇ ਵੀ ਰਾਤ ਨਾ ਕਿਤੇ ਆ ਜਾਵੇ, ਪਰ ਨਹੀਂ ਆਇਆ। ਤੇ ਅਸੀਂ ਆਖਿਆ ਐਵੇਂ ਕਰਦਾ ਵਾ, ਇਹਨੇ ਗੱਲਾਂ ਹੀ ਕਰਨੀਆਂ ਹੁੰਦੀਆਂ ਵਾ, ਫੁਕਰਾ ਹੈਗਾ ਵਾ ਉਹਨੂੰ। ਤੇ ਉਹ ਅੱਜ ਪਿੱਛਾ ਕਰਦਾ ਰਿਹਾ ਵਾ, ਟਾਈਮ ਚੁੱਕਦਾ ਰਿਹਾ ਵਾ ਕਿ ਬੱਚੇ ਕਿਹੜੇ ਵੇਲੇ ਲੈਣ ਜਾਂਦਾ ਏ, ਛੱਡਣ ਜਾਂਦਾ ਵਾ। ਲੈਣ ਤੇ ਮੈਂ ਹੀ ਜਾਂਦੀ ਹੁੰਦੀ, ਉਹਨੇ ਇਹ ਟਾਈਮ ਵੇਖਿਆ ਕਿ ਬੱਚੇ ਛੱਡਣ ਜਾਂਦਾ, ਸਾਰਾ ਦਿਨ ਡਿਊਟੀ ਤੇ ਰਹਿੰਦਾ ਵਾ, ਤੇ ਸਵੇਰੇ ਬਸ ਬੱਚੇ ਛੱਡ ਕੇ ਆਉਣ ਡੇ ਤੇ ਉਦੋਂ ਹੀ ਗੋਲੀ ਮਾਰ ਗਿਆ।
ਨਿਸ਼ਾਨ ਕੰਮ ਕੀ ਕਰਦਾ ਇਹ?
ਇਹ NRI ਬਾਹਰ।
ਹੁਣ ਇਸ ਟਾਈਮ ਬਾਹਰ ਆਏ?
ਤੇ ਇਸ ਵਕਤ ਇਹ ਬਾਹਰ ਹੈਗਾ ਵਾ, ਪਰ ਸਾਨੂੰ ਪੱਕਾ ਨਹੀਂ ਪਤਾ ਇਹ ਬਾਹਰ ਆ ਕਿੱਥੇ ਆ। ਕਹਿੰਦੇ ਕਿ ਬਾਹਰ ਆ ਤੇ ਇਹਨੇ ਕਿਸੇ ਨੂੰ ਪੈਸੇ ਦਿੱਤੇ ਆ ਮਾਰਨ ਵਾਸਤੇ। ਹੁਣ ਸਾਨੂੰ ਨਹੀਂ ਪਤਾ ਇਹ ਕੀ ਹੈ, ਪਰ ਮਰਵਾਇਆ ਇਹਨੇ ਹੀ ਆ, ਇਹਦੇ ਨਾਲ ਹੀ ਦੁਸ਼ਮਣੀ। ਅਸੀਂ ਤੇ ਪਿੱਛੇ ਵੀ ਹੋ ਗਏ, ਦੁਸ਼ਮਣੀ ਵੀ ਕਾਹਦੀ? ਅਸੀਂ ਆਖਿਆ ਬਹਿ ਕੇ ਗੱਲ ਕਰ ਲੈਂਦੇ, ਇਹ ਮੁੰਡਾ ਮੰਗਦਾ ਹੀ, ਅਸੀਂ ਆਖਿਆ ਮੁੰਡਾ ਵੀ ਲੈ ਲਾ ਤੂੰ, ਸਾਡੀ ਜਾਨ ਬਖਸ਼ ਦੇ, ਤੂੰ ਮੁੰਡਾ ਵੀ ਲੈ ਲਾ। ਪਰ ਇਹ ਟਾਈਮ ਪਾਈ ਗਏ ਗਾਂਹ ਦੇ ਗਾਂਹ, 2 ਮਹੀਨੇ 3 ਮਹੀਨੇ ਹੋ ਗਏ, 4 ਮਹੀਨੇ ਹੋ ਗਏ, ਕੋਈ ਇਹਨਾਂ ਨੇ ਜਵਾਬ ਨਹੀਂ, ਚੁੱਪ ਕਰਕੇ ਬਹਿ ਗਏ। ਇਹਨਾਂ ਦੇ ਡੇਰਾ ਬਾਬਾ ਨਾਨਕ ਅਸੀਂ ਉੱਥੇ ਵੀ ਦਰਖਾਸਤ ਦੇ ਕੇ ਆਏ ਹਾਂ, 2-3 ਵਾਰੀ ਗਏ ਹਾਂ, ਪਰ ਉਹ ਵੀ ਕੋਈ ਨਾ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਡੇ ਵਾਲਿਆਂ ਨੇ ਕੀਤੀ ਕੋਈ ਕਾਰਵਾਈ।
ਕੀ ਮੰਗ ਕਰਦੇ ਖਿਲਾਫ ਕਾਰਵਾਈ ਦੀ?
ਅਸੀਂ ਇਹੋ ਕਹਿੰਦੇ ਹਾਂ ਕਿ ਇਹਨੂੰ ਜੇਲ੍ਹ ਦੇ ਅੰਦਰ ਦੇ ਕੇ ਇਹਨੂੰ ਤਸੀਹੇ ਦਿੱਤੇ ਜਾਣ ਜਿੰਨੇ ਹੋ ਸਕਦੇ ਆ।
ਦਵਿੰਦਰ ਸਿੰਘ ਜੀ, ਛਾੜਾ ਸਾਹਿਬ ਦੇ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ? ਕੀ ਘਟਨਾ ਕੀ ਵਾਪਰੀ?
ਸਰ, ਇਹ ਬ੍ਰਦਰ ਸੀਗਾ ਛੋਟਾ ਮੇਰਾ ਤੇ ਸਾਡਾ ਜਵਾਈ ਸੀਗਾ, ਇਹਦਾ ਨਾਮ ਵਰਿੰਦਰ ਸਿੰਘ ਸੀਗਾ।
ਕੀ ਨਾਮ ਸੀ? ਠੀਕ ਹੈ, ਤੇ ਕੀ ਹੋਇਆ ਕੀ?
ਇਹ ਸਵੇਰੇ ਤਕਰੀਬਨ 8:20 ਦੇ ਬੱਚੇ ਛੱਡ ਕੇ ਸਕੂਲ ਆਉਂਦਾ ਵਾ, ਮੈਂ ਵੀ ਜਾਂਦਾ ਵਾਂ, ਮੈਂ ਆਪਣੇ ਬਾਈਕ ਤੇ ਜਾਂਦਾ, ਇਹ ਆਪਣੇ ਸਕੂਟੀ ਤੇ ਸੀਗਾ ਤੇ ਬੱਚੇ ਛੱਡ ਕੇ ਆਉਣ ਡਿਆ ਤੇ ਮੈਂ ਜਾਣ ਡਿਆ ਵਾਂ। ਵਾਪਸੀ ਜਦੋਂ ਬੱਚੇ ਛੱਡ ਕੇ ਆਇਆ ਵਾਂ ਤੇ ਉੱਥੇ ਜਨਤਾ ਇਕੱਠੀ ਹੋਈ ਛਾੜਾ ਸਾਹਿਬ ਗੁਰਦੁਆਰੇ ਦੇ ਮੇਨ ਗੇਟ ਤੇ, ਕਹਿੰਦੇ ਕਿ ਗੋਲੀ ਮਾਰ ਕੇ, ਗੋਲੀ ਮਾਰ ਕੇ। ਮੈਂ ਜੋ ਸਕੂਟੀ ਲੱਗੀ ਵੇਖੀ ਆਪਣੇ ਬ੍ਰਦਰ ਦੀ, ਅੰਦਰ ਹਸਪੀਟਲ ਤੇ ਜਾ ਕੇ ਵੇਖਿਆ, ਪ੍ਰੀਤ ਹਸਪੀਟਲ ਸਾਹਮਣੇ ਲੋਕੀ ਲੈ ਗਏ ਸੀ ਚੁੱਕ ਕੇ, ਤੇ ਜਾ ਕੇ ਵੇਖਿਆ ਬਲੀਡਿੰਗ ਕਾਫੀ ਹੋ ਗਈ ਤੇ ਮਤਲਬ ਮੈਂ ਪਛਾਣਿਆ ਉੱਥੇ ਜਾ ਕੇ ਇਹਨਾਂ ਨੂੰ ਕਿ ਇਹ ਤੇ ਮੇਰਾ ਬ੍ਰਦਰ ਹੀ ਆ। ਫਿਰ ਮੈਂ ਰੌਲਾ ਰੌਲਾ ਪਾਇਆ, ਇੱਧਰ ਉੱਧਰ ਭੱਜ ਨੱਠ ਕੀਤੀ ਜੋ ਵੀ ਹੋ ਸਕਿਆ।
ਠੀਕ ਹੈ, ਤੇ ਕੀ ਮੌਕੇ ਤੇ ਡੈਥ ਹੋ ਗਈ ਜੀ?
ਹਾਂਜੀ, ਥੋੜ੍ਹੇ ਬਹੁਤੇ ਸਾਹ ਚੱਲਦੇ ਸੀਗੇ।
ਤੇ ਕਿੰਨੀ ਉਮਰ ਹੈਗੀ ਜੀ ਇਹਨਾਂ ਦੀ?
41 ਸਾਲ।
ਕਿੰਨੇ ਬੱਚੇ ਹੈਗੇ ਜੀ?
ਦੋ ਬੱਚੇ ਆ ਜੀ ਛੋਟੇ ਛੋਟੇ।
ਕਾਰਨ ਕੀ ਸੀ ਜਿਹੜੀ ਗੋਲੀ ਚਲਾਈ ਆ?
ਕਾਰਨ ਸਰ, ਅਸੀਂ ਮੇਰੀ ਭਣੇਵੀਂ ਦਾ ਵਿਆਹ ਕੀਤਾ ਸੀਗਾ ਇਸੇ ਬੰਦੇ ਨਾਲ ਜਿਹਨੇ ਸਾਨੂੰ ਧਮਕੀਆਂ ਦਿੱਤੀਆਂ, ਨਿਸ਼ਾਨ ਚਾਕਾਂ ਵਾਲੀ ਦਾ ਵਾ। ਇਹ ਸਾਨੂੰ ਬਾਅਦ ਚ ਪਤਾ ਲੱਗਾ ਕਿ ਇਹ ਗੈਂਗਸਟਰ ਦੇ ਵਿੱਚ ਹੱਥ ਹੈਗਾ ਇਹਦਾ, ਇਹਦੇ ਕੋਲ ਨਜਾਇਜ਼ ਪਿਸਟਲ ਵਗੈਰਾ ਵੀ ਹੈਗੇ ਆ। ਆਪਾਂ ਪੁਲਿਸ ਨੂੰ ਸਾਰੀ ਇਤਲਾਹ ਵੀ ਦਿੱਤੀ ਪਹਿਲਾਂ ਵੀ, ਜਦੋਂ ਇਹ ਗੇਟ 'ਚ ਗੋਲੀਆਂ ਸਾਡੇ ਮਾਰ ਕੇ ਗਿਆ, ਇਸੇ ਮੇਰੇ ਬ੍ਰਦਰ ਦੇ ਘਰੇ ਗੇਟ 'ਚ ਜਦੋਂ ਗੋਲੀਆਂ ਮਾਰ ਕੇ ਗਿਆ, ਉਦੋਂ ਵੀ ਇਤਲਾਹ ਦਿੱਤੀ ਪੁਲਿਸ ਨੂੰ ਕਿ ਇਹ 'ਤੇ ਪਰਚਾ ਕੱਟੋ, ਇਹ 'ਤੇ ਕਾਰਵਾਈ ਠੋਕ ਕੇ ਕਰੋ, ਇਹ ਬੰਦਾ ਗਲਤ ਹਥਿਆਰ ਰੱਖਾ ਵਾ, ਹਰ ਇੱਕ ਚੀਜ਼ ਆ, ਇਹਦਾ ਬਹਿਣ ਖਲੋਣਾ ਹੈਗਾ। ਸਾਨੂੰ ਜੋ ਜੋ ਪਤਾ ਲੱਗਾ ਅਸੀਂ ਤੁਹਾਨੂੰ ਸਾਰਾ ਕੁਝ ਦੱਸਿਆ ਵਾ। ਸਾਨੂੰ ਇਹਨਾਂ ਤੋਂ ਡਰ ਆ, ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਜਾਂ ਕੁਛ ਵੀ ਆ, ਆਪਾਂ ਹਰ ਇੱਕ ਮੰਗ ਕੀਤੀ, ਪਰ ਉਹ ਸੁਖਦੇਵ ਸਿੰਘ ਐਸਆਈ ਸੀਗਾ, ਜਿਹਨੇ ਕੋਈ ਸੁਣਵਾਈ ਸਾਡੀ ਕੀਤੀ ਨਹੀਂ। ਉਹ ਹੱਸਦਾ ਰਿਹਾ ਪਹਿਲਾਂ ਤੇ, ਜਦੋਂ ਉਹਨੂੰ ਵੀਡੀਓ ਕਢਾ ਕੇ ਦਿੱਤੀ ਆਸੇ-ਪਾਸੇ, ਜਦੋਂ ਗੇਟ ਦੀਆਂ ਗੋਲੀਆਂ ਦੀ, ਗੱਡੀ ਦੀ, ਜਿੰਨੇ ਜਾਣੇ ਵਿੱਚ ਗੋਲੀਆਂ ਮਾਰਨ ਡੇ ਆ, ਜਦੋਂ ਵੀਡੀਓ ਕਢਾ ਕੇ ਦਿੱਤੀ, ਫਿਰ ਉਹ ਗਿਆ ਇਹਦੀ ਭੈਣ ਕੋ, ਉਹ ਜਾ ਕੇ ਇਹਦੇ ਪਿੰਡ ਜੀ ਮੈਂ ਕਾਰਵਾਈ ਕਰ ਆਇਆ, ਮੈਂ ਕਾਰਵਾਈ ਕਰ ਆਇਆ। ਪੈ ਪੂਏ ਖਾ ਆਇਆ ਹੋਊਗਾ ਤੇ ਆਣ ਕੇ ਉਹਨੇ ਹਵਾਈ ਫਾਇਰ ਦਾ ਪਰਚਾ ਦੇਤਾ ਜੀ, ਬਸ ਨਾਰਮਲ ਇੱਕ।
ਲੱਗਦਾ ਉਦੋਂ ਜੇ ਪੁਲਿਸ ਵੱਡੀ ਕਾਰਵਾਈ ਕਰ ਦਿੰਦੀ ਤੇ ਅੱਜ ਘਟਨਾ ਨਾ ਵਾਪਰਦੀ।
ਸਰ ਜੇ ਉਸ ਵੇਲੇ ਜੇ ਪੁਲਿਸ ਵੱਡੀ ਕਾਰਵਾਈ ਕਰ ਦਿੰਦੀ ਤੇ ਅੱਜ ਇਹ ਕੁਝ ਵੀ ਨਹੀਂ ਹੋਣਾ ਸੀ। ਇਹਦਾ ਸਾਰਾ ਪਰਿਵਾਰ ਅੰਦਰ ਬੈਠਾ ਹੁੰਦਾ, ਇਹਨੂੰ ਪਤਾ ਲੱਗ ਜਾਣਾ ਸੀ ਇੱਕ ਵਾਰੀ। ਘਰ ਪਰਿਵਾਰ ਖੁੱਲ੍ਹਾ ਤੁਰਿਆ ਫਿਰਦਾ ਕਿ ਪੈਸੇ ਦੇ ਕੇ, ਇਹ ਤੇ ਖੁਦ ਕਹਿੰਦਾ ਪੁਲਿਸ ਵਾਲੇ ਮੇਰਾ ਕੀ ਵਿਗਾੜ ਲੈਣਗੇ, ਮੇਰੇ ਜੇਲ੍ਹਾਂ 'ਚ ਕਹਿੰਦਾ ਵਾਧੂ ਵਗ ਪਿਆ ਮੇਰੇ ਪੁਲਿਸ ਵਾਲੇ।
ਅੱਜ ਕਿੰਨੇ ਬੰਦੇ ਆਏ ਸੀ? ਅੱਜ ਕਿੰਨੇ ਬੰਦੇ ਆਏ ਸੀ ਜਿਨ੍ਹਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਅੱਜ CCTV ਕੈਮਰੇ ਦੇ ਵਿੱਚ ਪੁਲਿਸ ਨੇ ਕਢਾਇਆ ਵਾ, ਛੇਹਰਟੇ SHO Lovepreet Singh ਨੇ, ਤੇ ਉਹਨਾਂ ਨੇ ਕਾਰਵਾਈ ਕੀਤੀ। ਉਹ ਤੇ ਵਿੱਚ ਵੇਖਿਆ ਵਾ ਕਿ ਦੋ ਪੀਲਾ ਪਰਨਾ ਇਹਨਾਂ ਮੂੰਹ ਵਲੇਟੇ ਆ, ਸਪਲੈਂਡਰ ਤੇ ਦੋ ਮੁੰਡੇ ਸੀਗੇ, ਇਹਦੇ ਪਿੱਛੋਂ ਹੀ ਨਿਕਲੇ ਆ, ਇਹਦੇ ਪਿੱਛੇ ਪਿੱਛੇ ਆਉਂਦੇ ਜਦੋਂ ਬੱਚੇ ਛੱਡ ਕੇ ਆਉਣ ਡਿਆ ਸਕੂਲੇ, ਤੇ ਉਹ ਹਾਂ ਪਿੱਛਾ ਕਰਦੇ ਇਹਦਾ, ਇਹਦੀ ਉਹ ਰੈਕੀ ਕੀਤੀ ਗਈ ਹੈ ਪੂਰੀ, ਮਤਲਬ ਇਹਦਾ ਪਿੱਛਾ ਕਰਦੇ ਰਹੇ ਕਾਫੀ ਦਿਨਾਂ ਤੋਂ, ਟਾਈਮ ਚੁੱਕਿਆ ਹੋਇਆ ਇਹਦਾ।
ਮੈਂ ਪਹਿਲਾਂ ਹੀ ਪਿੱਛਾ ਕਰਦੇ ਆ ਰਹੇ ਸੀ। ਠੀਕ ਹੈ। ਤੇ ਅੱਜ ਜਿਹੜੇ ਉਹ ਦੋ ਅਣਪਛਾਤੇ ਜੇ ਗਏ, ਤੁਸੀਂ ਕਿੱਦਾਂ ਕਹਿ ਸਕਦੇ ਵੀ ਉਹਨਾਂ ਦੇ ਵੱਲੋਂ ਹੀ ਗੋਲੀ?
ਸਰ ਸਾਨੂੰ ਮਹੀਨਾ ਹੋ ਗਿਆ ਧਮਕੀਆਂ ਆਉਣ ਡੀਆਂ ਫੋਨ ਤੇ, ਫਰੌਤੀਆਂ ਮੰਗਦਾ ਵਾ, ਨਾਲੇ ਆਪਣੇ ਫੋਟੋ ਭੇਜਦਾ ਵਾ ਨਵੇਂ ਨਵੇਂ ਬਾਹਰ ਦੇ ਨੰਬਰਾਂ ਤੋਂ, WhatsApp ਕਾਲਾਂ ਕਰਦਾ ਵਾ, ਗੰਦ ਮੰਦ ਬਕਦਾ ਵਾ, ਰਿਕਾਰਡਿੰਗਾਂ ਵਾ ਸਾਡੇ ਕੋਲ, ਹਰ ਇੱਕ ਚੀਜ਼ ਆ।
ਧਮਕੀਆਂ ਨੂੰ ਲੈ ਕੇ ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ?
ਧਮਕੀਆਂ ਨੂੰ ਲੈ ਕੇ ਅਸੀਂ ਪੁਲਿਸ ਨੂੰ ਸ਼ਿਕਾਇਤ ਕਰਨ ਦਾ ਸਾਨੂੰ ਮਤਲਬ ਜਿਵੇਂ ਆਪਾਂ ਅੱਜ ਜਾਣਾ ਜਾਂ ਕੱਲ੍ਹ ਜਾਣਾ ਵਾ, ਆਪਾਂ ਥੋੜ੍ਹੇ ਦਿਨ ਪਹਿਲਾਂ SHO Dera Baba Nanak ਗਏ, ਜਿੱਥੇ ਰਾਜੀਨਾਮਾ ਆਏਗਾ, ਜਿਹੜੀ ਪਹਿਲੀ ਇਹ firing ਕਰਕੇ ਗਿਆ ਸੀਗਾ ਅਤੇ ਉਹਦਾ ਪਰਚਾ ਹੋਇਆ ਸੀਗਾ, ਅਤੇ ਜਿਹੜੀ ਇਹ ਕਹਿਣ ਡਿਆ ਹੈਗਾ ਕਿ ਮੇਰੀ ਕੁੜੀ ਘਰੋਂ ਮਤਲਬ ਇਹ ਚਲ ਗਈ ਆ, ਮੇਰੀ ਘਰ ਦੀ ਸਮਾਨ ਲੈ ਗਈ, ਇਹ ਉਹ ਝੂਠੀਆਂ ਜਿਵੇਂ ਵੀ ਆ firing ਕਰ ਜਾਣੀ, ਜਾ ਕੇ ਉੱਧਰ ਲਿਖਾ ਦੇਣਾ ਪੁਲਿਸ ਵਾਲਿਆਂ ਨੂੰ ਕਿ ਮਤਲਬ ਇਹ ਗਹਿਣਾ ਲੈ ਗਈ, ਇਹ ਲੈ ਗਈ, ਉਹ ਲੈ ਗਈ, ਉਹ ਕੁਝ ਸਾਬਤ ਨਹੀਂ ਹੋਇਆ। ਅਤੇ ਉੱਥੇ ਮੁੜ ਕੇ ਰਾਜੀਨਾਮੇ ਦੇ ਵਿੱਚ 5 ਲੱਖ ਰੁਪਈਆ ਮੰਨੇ ਕਿ ਸਾਡਾ ਬੇਟਾ ਦੇ ਮੁੰਡਾ ਦੇ ਦਿਓ, ਇਹਦਾ ਮੁੰਡਾ ਆ 8 ਮਹੀਨੇ ਦਾ, ਅਤੇ ਮੁੰਡਾ ਦੇ ਦਿਓ ਅਤੇ ਸਾਡਾ ਰਾਜੀਨਾਮਾ ਆ, ਤੁਸੀਂ ਵੀ ਕਾਰਵਾਈ ਕੋਈ ਨਾ ਕਰੋ, ਗਾਂਹ ਨਹੀਂ ਕੋਈ ਇਹੋ ਜਿਹੀ ਗੱਲਬਾਤ ਹੁੰਦੀ। ਅਤੇ ਅਸੀਂ ਕੰਮ ਕਾਰ ਵਾਲੇ ਬੰਦੇ, ਭਰਾ ਮੇਰਾ ਗੱਡੀ ਚਲਾਉਂਦਾ ਜੀ ਟੈਕਸੀ, ਮੈਂ ਵੀ ਟੈਕਸੀ ਚਲਾਉਂਦਾ ਜੀ ਸਰ, ਅਸੀਂ ਕੰਮ ਕਾਰ ਵਾਲੇ ਬੰਦੇ, ਅਸੀਂ ਕਿਹਾ ਚਲੋ ਯਾਰ ਜੋ ਰਾਜੀਨਾਮਾ ਹੋ ਗਿਆ ਵਾ ਕੋਈ ਗੱਲ ਨਹੀਂ, ਪਰ ਜੇ ਪੁਲਿਸ ਨੇ ਉਦੋਂ ਕਾਰਵਾਈ ਕੀਤੀ ਹੁੰਦੀ, ਸੁਖਦੇਵ ਸਿੰਘ ASI suspend ਚਾਹੀਦਾ ਜੀ ਸਾਨੂੰ, ਸਾਡੀ ਤੇ ਇਹ ਮੰਗ ਆ, ਸੁਖਦੇਵ ਸਿੰਘ ASI suspend ਚਾਹੀਦਾ। ਜਿਹੜੀ ਮੇਨ ਕਾਰਵਾਈ ਆ ਸਾਰੇ ਇਹਦੇ ਜਿਹੜੇ ਮਾਂ ਪਿਓ ਆ, ਇਹਦੀ ਜਿਹੜੀ ਭੈਣ ਸਾਨੂੰ ਕਹਿੰਦੀ ਸੀ ਕਿ ਅੱਗੇ ਤਾਂ ਗੇਟ 'ਚ ਮਾਰੀਆਂ, ਹੁਣ ਛਾਤੀ 'ਚ ਗੋਲੀਆਂ ਵੱਜਣੀਆਂ ਵਾ, ਉਹ ਚਾਹੀਦਾ ਸਾਨੂੰ, ਅਰੈਸਟ ਚਾਹੀਦੀ ਹੈ ਸਾਰੀ। ਇਹਦਾ ਜੀਜਾ ਜਿਹੜਾ
ਜਿੱਦਾਂ ਤੁਹਾਨੂੰ ਧਮਕੀ ਦਿੱਤੀ ਉਸ ਤਰ੍ਹਾਂ ਕੰਮ ਉਹਨਾਂ ਨੇ ਕਰ ਦਿੱਤਾ ਅੱਜ ਗੋਲੀ।
ਕਰ ਦਿੱਤਾ ਜੀ, ਸ਼ਰੇਆਮ ਕਰ ਦਿੱਤਾ, ਸ਼ਰੇਆਮ ਕਰ ਦਿੱਤਾ। ਇਹ 'ਚ ਕੁਛ ਵੀ ਨਹੀਂ, ਇੱਕ ਕੋਈ ਚੀਜ਼ ਦਾ ਓਹਲਾ ਰਹਿ ਹੀ ਨਹੀਂ ਗਿਆ, ਜੋ ਜੋ ਉਹਨੇ ਕਿਹਾ ਤੇ ਉਹ ਉਹਨੇ ਕਰਤਾ ਉਹਨੇ।
ਹੁਣ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰ?
ਪ੍ਰਸ਼ਾਸਨ ਨੂੰ ਕਾਰਵਾਈ ਤੇ ਇਹ ਆ ਕਿ ਇੱਕ ਤਾਂ bhagwant mann ਸਰਕਾਰ ਹੈ ਜਿਹੜੀ ਇਹਨਾਂ ਦੀ, ਇਹ ਉਦੋਂ ਕਹਿੰਦੇ ਸੀ ਇਹ ਯੁੱਧ ਨਸ਼ਿਆਂ ਵਿਰੁੱਧ ਆ, ਅਸੀਂ ਗੈਂਗਸਟਰ ਖਤਮ ਕਰ ਦਾਂਗੇ, ਸਾਡੀ ਸਰਕਾਰ ਲਿਆਓ। ਉਦੋਂ ਇਹਨਾਂ ਨੂੰ ਵੋਟਾਂ ਪਾਈਆਂ ਲੋਕਾਂ ਨੇ, 12 ਦੀਆਂ 12 ਦੀਆਂ 12, 13 ਦੀਆਂ 13 ਸੀਟਾਂ ਜੋ ਵੀ ਆ ਜਿੰਨੀਆਂ, ਸਾਰਿਆਂ ਤੋਂ ਜਿਤਾਇਆ ਇਹਨਾਂ ਨੂੰ ਲੋਕਾਂ ਨੇ, ਤੇ ਉਸ ਤੋਂ ਬਾਅਦ ਹੋਇਆ ਕੱਖ ਵੀ ਨਹੀਂ ਹੈ। ਇਹ ਬਸ ਉਹਨਾਂ ਦੇ ਪਿੱਛੇ, ਬਾਦਲਾਂ ਦੇ ਪਿੱਛੇ ਪੈ ਗਿਆ ਕਿ ਹਾਂ ਕਾਂਗਰਸ ਦੇ ਪਿੱਛੇ ਪੈ ਗਿਆ, ਕੀਤਾ ਤਾਂ ਕੱਖ ਵੀ ਨਹੀਂ। ਜੇ ਅੱਜ ਇਹ ਕਾਰਵਾਈਆਂ ਹੋਈਆਂ ਹੁਣ ਇਹਨਾਂ ਦੀ ਸਰਕਾਰ ਐਡੀ ਸੇਫਲੀ ਮੰਨ ਕੇ ਚੱਲੀ ਹੋਵੇ ਤਾਂ ਕਿਉਂ ਦੂਜੀਆਂ ਸਟੇਟਾਂ ਦੇ ਵਿੱਚ ਵਾਰਦਾਤਾਂ ਨਾ ਹੋਣ ਤੇ ਪੰਜਾਬ 'ਚ ਕਿਉਂ ਤੀਜੇ ਦਿਨ ਗੋਲੀ ਚੱਲ ਜਾਂਦੀ ਆ?
ਇਹ ਸਰਕਾਰ ਹੀ ਸਾਡੀ ਨਿਕੰਮੀ ਆ ਜੀ। ਉਹ ਜਿਹੇ ਸ਼ਦਾਈ ਲੋਕ ਜਿਨ੍ਹਾਂ ਨੇ ਵੋਟਾਂ ਦੇ ਦਿੱਤੀਆਂ ਇਹਨਾਂ ਨੂੰ। ਇਹ ਆਪ ਐ ਹੱਥ ਮਰਾ ਕੇ ਚੱਲ ਜਾਂਦਾ, ਕਿਸਾਨ ਦਾ ਪੁੱਤ, ਕਿਸਾਨ ਦਾ ਪੁੱਤ। ਕਾਹਦਾ ਕਿਸਾਨ ਦਾ ਪੁੱਤ? ਕਿਸਾਨਾਂ ਦੀ ਕਿਸੇ ਦੀ ਤਾਂ ਤੂੰ ਸੁਣਦਾ ਹੀ ਨਹੀਂ ਆ। ਕਿਸਾਨਾਂ ਨੂੰ ਤਾਂ ਧਮਕੀਆਂ ਆਉਂਦੀਆਂ 50-50 ਲੱਖ ਰੁਪਏ ਦੀਆਂ। ਮੇਰੇ ਜੀਜੇ ਦੀ ਲੱਤ ਫ੍ਰੈਕਚਰ ਆ, ਖਰਾਬ ਆ, ਉਹ ਵਿਚਾਰਾ ਵਾਹੀ ਪਤਾ ਨਹੀਂ ਕਿੱਦਾਂ ਔਖੀ ਸੌਖੀ ਕਰਦਾ ਹੈਂ, ਤੇ ਉਹਨੂੰ ਧਮਕੀ ਆਉਂਦੀ ਆ ਕਿ 50 ਲੱਖ ਰੁਪਈਆ ਦੇ ਦੇ, ਨਹੀਂ ਤਾਂ ਤੂੰ ਕਿੰਨੇ ਕੁ ਦਿਨ ਕੱਟਣੇ ਈ, ਤੈਨੂੰ ਵੀ ਵੇਖ ਲੈਂਦੇ ਆ। ਉਹਨੂੰ ਵੀ ਧਮਕੀ ਦਿੱਤੀ ਆ, ਕੀ ਪਤਾ ਉਹਨੂੰ ਵੀ ਕੱਲ੍ਹ ਪਰਸੋਂ ਮਾਰ ਦੇਣ। ਸਰਕਾਰ ਤੋਂ ਇਹੋ ਹੀ ਮੰਗ ਆ, ਸਾਨੂੰ ਇਨਸਾਫ ਚਾਹੀਦਾ ਵਾ ਤੇ ASI suspend ਚਾਹੀਦਾ ਵਾ। ਜਿਹਨੇ ਪਹਿਲਾਂ ਜੇ ਕਾਰਵਾਈ ਕੀਤੀ ਹੁੰਦੀ ਠੋਕ ਕੇ ਤੇ ਆਪੇ ਸਾਰਾ ਕੁਝ ਸਹੀ ਹੁੰਦਾ। ਜੇ ਕਾਰਵਾਈ ਨਹੀਂ ਹੋਈ ਤਾਂ ਹੀ ਤਾਂ ਅਗਲੇ ਨੂੰ ਹੱਥ ਪਿਆ ਨਾ ਕਿ ਮੈਂ ਪੈਸੇ ਦੇਣੇ ਆ ਤੇ ਸਾਰਾ ਕੰਮ ਕਰਾ ਲੈਣਾ। ਮੇਰਾ ਭਰਾ ਮਰ ਗਿਆ, ਕਿਸੇ ਦਾ ਕੀ ਗਿਆ?
ਮੇਰਾ ਨਾਂ ਜੱਸ, ਜਿੰਦਰ ਜਿੰਦਰ ਕਹਿੰਦੇ ਮੈਨੂੰ ਪਿਆਰ ਨਾਲ।
ਕੀ ਲੱਗਦਾ ਕੀ
ਮੇਰਾ ਜੀਜਾ ਜੀ ਵਰਿੰਦਰ ਸੰਧੂ।
ਕੀ ਨਾਮ ਉਹਨਾਂ ਦਾ? ਸੰਧੂ। ਤੇ ਕੀ ਗੱਲ ਹੋਈ ਹੈ?
ਭਲੇ ਮਾਨਸ ਹੀ ਵਿਚਾਰੇ, ਕੁਛ ਨਹੀਂ ਕਹਿੰਦੇ, ਕਿਸੇ ਨਾਲ ਕੋਈ ਵੈਰ ਨਹੀਂ। ਇਧਰੋਂ ਗਏ ਆ ਸਵੇਰੇ 9:10 ਤੇ ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ, ਤੇ ਉਹ ਮੁੰਡਾ ਭੱਜ ਗਿਆ ਵਾ, ਪਤਾ ਨਹੀਂ ਕਿਹੜਾ ਸੀ ਮੋਟਰਸਾਈਕਲ ਤੇ। ਕੈਮਰੇ ਕੁਮਰੇ ਚੈੱਕ ਕੀਤੇ ਆ ਪੁਲਿਸ ਵਾਲਿਆਂ ਨੇ। ਵੇਖੋ ਹੁਣ ਕੀ ਇਹਨਾਂ ਦਾ ਕੋਈ ਆਪਸ ਹੀ ਰਿਸ਼ਤੇਦਾਰੀ ਸੀ ਕੋਈ, ਤੇ ਭਲੇ ਮਾਨਸ ਹੀ ਜਾਂਦੇ ਸੀ ਸ਼ਹੀਦਾਂ ਵਾਲੇ, ਐਤਵਾਰ ਜਾਣਾ, ਨਾ ਕਿਸੇ ਨੂੰ ਕੋਈ ਬੁਰਾ ਕਹਿਣਾ ਨਾ ਕੁਛ, ਕਿਸੇ ਨਾਲ ਕੋਈ ਵੇਰਦੇ ਵੀ ਨਹੀਂ ਉਹ ਤੇ ਕਿਸੇ ਨੂੰ ਕੁਝ ਕਹਿੰਦੇ ਨਹੀਂ, ਚੁੱਪ ਹੀ ਰਹਿੰਦੇ ਸੀ ਬਸ।
ਤੇ ਝਗੜਾ ਕਿਹਨਾਂ ਨਾਲ ਸੀ? ਹੂੰ
ਐਵੇਂ ਆਪਣੀ ਕੋਈ ਰਿਸ਼ਤੇਦਾਰੀ ਸੀ ਇਹਨਾਂ ਦੀ, ਉਹਨਾਂ ਵਿੱਚ ਹੀ ਕੋਈ ਹੋਣਾ ਵਾ ਝਗੜਾ, ਸਾਨੂੰ ਤੇ ਪਤਾ ਨਹੀਂ ਸੀ ਜ਼ਿਆਦਾ, ਅਸੀਂ ਮਤਲਬ ਕਿ ਵੱਖਰੇ ਰਹਿੰਦੇ ਹਾਂ ਨਾ।
ਝਗੜਾ ਕਿਹਨਾਂ ਨਾਲ ਸੀ? ਕੱਲ੍ਹ ਸਵੇਰੇ ਕੀ ਘਟਨਾ ਹੋਈ ਉਹਦਾ?
ਸਵੇਰੇ ਨਿਆਣੇ ਛੱਡਣ ਜਾਂਦੇ ਸਾਨੂੰ ਫੋਨ ਕੀਤਾ ਸੀ ਭੈਣ ਨੇ ਕਿ ਇਦਾਂ ਕਰਕੇ ਗੋਲੀ ਮਾਰਤੀ, ਆ ਜਾ। ਉਹ ਰੋਂਦੀ ਸੀ ਭੈਣ ਕਿੰਨਾ ਸਾਰਾ, ਤੇ ਮੈਂ ਆਇਆ ਤੇ ਇੱਥੇ ਮੰਨੂ ਰੋੜੇ ਲੈ ਕੇ ਗਏ ਪਹਿਲਾਂ ਹਸਪਤਾਲ, ਉੱਥੇ ਜਵਾਬ ਦੇ ਦਿੱਤਾ ਇਹਨਾਂ ਨੇ, ਤੇ ਫਿਰ ਇੱਥੋਂ ਉੱਥੇ ਲੈ ਗਏ ਸਕੋਟ ਵੇਰਕੇ ਬਾਈਪਾਸ, ਤੇ ਹੁਣ ਉੱਥੇ ਆ।
ਗੋਲੀ ਵੱਜੀ ਕਿੱਥੇ ਇਹਦੇ?
ਇੱਥੇ ਧੌਣ ਤੇ ਇੱਧਰਲੇ ਪਾਸੇ ਮਾਰੀ, ਇੱਧਰੋਂ ਆਰ ਪਾਰ ਹੋ ਗਈ ਹੈ ਤੇ ਖੂਨ ਬੜਾ ਵਗਿਆ ਵਾ ਤੇ ਦੇਰ ਹੋ ਗਈ ਜ਼ਿਆਦੀ। ਹਸਪਤਾਲ ਵਾਲੇ ਜਵਾਬ ਦੇ ਦਿੱਤੇ, ਫਿਰ ਉੱਥੇ ਲੈ ਗਏ ਸਕੋਟ। ਤੇ ਇੱਥੇ ਆ ਹੈਗਾ ਵਾ ਛੱਡ ਸਾਹਿਬ ਦੇ ਲਾਗੇ, ਛੱਡ ਸਾਹਿਬ ਦੇ ਬਾਹਰ ਇੱਥੇ ਮਰਵਾਜ ਦੁਕਾਨ ਹੈ ਉਹਦੇ ਸਾਹਮਣੇ।
ਕਿਹੜੀ ਜਗ੍ਹਾ ਮਾਰੀ ਗੋਲੀ ਨਾਲ? ਕੀ ਮੰਗ ਕਰਦੇ ਹੋ ਇਸ ਖਿਲਾਫ?
ਹਾਂਜੀ,
ਕੀ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਇਹੋ ਕਿ ਫੜ ਕੇ ਫਿਰ ਉਹਨਾਂ ਨੂੰ ਕੋਈ ਸਜ਼ਾ ਦੇਵੇ ਕਾਨੂੰਨ। ਇਹੋ ਜਿਹੇ ਕਾਨੂੰਨ ਥੋੜ੍ਹੀ ਬਣਨੇ ਚਾਹੀਦੇ ਜਿਹੜਾ ਜਿਹਨੂੰ ਮਰਜ਼ੀ ਗੋਲੀ ਮਾਰ ਜੇ। ਕੋਈ ਕਾਨੂੰਨ ਬਣੋ, ਕੋਈ ਸਖਤਾਈ ਕਰੇ, ਸਰਕਾਰਾਂ ਨੂੰ ਚਾਹੀਦਾ ਸਖਤਾਈ ਕਰਨ ਥੋੜ੍ਹੀ ਜਿਹੀ।
ਠੀਕ।
ਇਹਨਾਂ ਵਰਗਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਮਰ ਕੈਦ ਹੋਣੀ ਚਾਹੀਦੀ ਹੈ, ਇਹਨਾਂ ਵਰਗਿਆਂ ਨੂੰ ਫਾਂਸੀ ਚਾਹੀਦੀ ਹੈ ਵੈਸੇ ਤੇ।